ਹਾਂਜੀ ਆ ਕੀ ਹਾਲ ਚਾਲ ਆ ਦੋਸਤਾਂ ਮਿੱਤਰਾਂ ਦਾ, ਉਮੀਦ ਕਰਦੇ ਠੀਕ ਠਾਕ ਹੋਵੋਗੇ। ਤੇ ਆਹ ਮੌਸਮ ਦੇਖ ਲਓ ਕੀ ਹੋਇਆ ਪਿਆ, ਦੇਖ ਲਓ ਹਨੇਰੀ ਲੈ, ਉਧਰ ਪਾਪਾ ਵੀ ਲਾਈ ਜਾਂਦਾ ਤੇ ਬਲੈਕ ਹੀ ਅੱਜ ਆਪਣਾ ਦਿਖਦਾ ਹੀ ਨਹੀਂਗਾ। ਮੇਰੇ ਹਿਸਾਬ ਨਾਲ ਅੱਜ ਗਵਾਚ ਕੇ ਤੇ ਆਹ ਦੇਖ ਲਓ ਫਿਰਦੇ ਆ, ਆਹ ਫਿਰਦਾ, ਆਹ ਦੇਖ ਹਨੇਰੀ ਕਿੰਨੀ ਆ ਗਈ ਲੈ, ਕੰਮ ਕਰੜਾ। ਇੱਕ ਆਹ ਫਿਰਦਾ ਭਾਪੇ ਵਾਲਾ, ਆਹ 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 ਇੱਧਰ ਡਿੱਗ ਪਿਆ, ਲੈ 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 ਪੱਟੇ ਹੋਏ ਨੇ। ਉਹ ਬਹਿ ਜਾ ਬਹਿ ਜਾ ਬਹਿ ਜਾ ਹਲਦੀ ਨਾ ਲੈ, ਇਹ ਵੀ ਵਿਚਾਰਾ ਮੈਨੂੰ ਦੀਦਾ ਹੀ ਨਹੀਂ ਯਾਰ, ਪਤਾ ਹੀ ਨਹੀਂ ਉਹ ਤਾਂ ਕਿੱਧਰ ਗਿਆ। ਇੱਕ ਛਤਰੀ ਮੈਂ ਇੱਥੇ ਛੋਟੀ ਲਾ ਲਈ, ਫਿਰ ਇੱਕ ਇੱਧਰ ਲਾਤੀ ਆ, ਅੱਜ ਤਾਂ ਹੈ ਨਹੀਂਗਾ। ਤੇ ਇੱਧਰ ਆਪਾਂ ਬੋਰੀ ਲਾਤੀ ਆ ਤੇ ਉੱਧਰ ਲਾ ਦਿੰਦੇ ਆ, ਉੱਧਰ ਨਾ ਹਜੇ ਹਵਾ ਚੱਲਦੀ, ਮੈਂ ਤਾਂ ਨਹੀਂ ਲਾਈ। ਉਹ ਵੀ ਰੋਸ਼ਨਦਾਨ ਖੁੱਲ੍ਹੇ ਹੀ ਆ ਹਜੇ, ਇੱਥੇ ਹੀ ਮੈਂ ਲਾ ਦਿੰਦਾ। ਤੇ ਆਹ ਦੇਖ ਲਓ ਭਾਪੇ ਵਾਲੇ ਦਾ, ਭਾਪੇ ਤੋਂ ਛਤਰੀ ਵੀ ਲੋਟ ਆਉਂਦੀ ਲੈ ਵਿਚਾਰਾ ਇੱਧਰ ਜੇ ਕੰਮ ਔਖਾ। ਦਹਿ ਜੇ ਨਾ ਮੈਂ ਤਾਂ ਹੀ ਇਹਨੂੰ ਬੰਨਿਆ ਵਾ, ਮੈਂ ਕਿਹਾ ਜੇ ਦਹਿ ਦੁਸ ਗਿਆ ਤਾਂ ਭੜਕਾ ਲਾਂਗੇ ਹਨਾ, ਪਰ ਮੈਨੂੰ ਤਾਂ ਲੱਗਦਾ ਗਾਂਹ ਪਿਛਾਂਹ ਹੋ ਗਿਆ ਕਿਤੇ। ਬਾਕੀ ਹੋ ਸਕਦਾ ਉੱਪਰੋਂ ਟੁੱਟਿਆ ਵੇ। ਮੌਸਮ ਬੜਾ ਖਤਰਨਾਕ ਆ, ਉਹ ਦੇਖੋ ਥੱਲੇ ਕਿਵੇਂ ਦਾ ਵਿਊ ਚੈੱਕ ਕਰੋ ਤੁਸੀਂ, ਉਹ ਦੇਖੋ ਤਾਂ ਸਾਰੇ ਕਾਲੇ ਬੱਦਲ ਤੇ ਥੱਲੇ ਥੱਲੇ ਹੋ ਜਾਂਦਾ ਚਿੱਟਾ। ਉਹ ਵੀ ਉੱਧਰ ਤੱਕ ਆਏ ਆ ਸਾਰੇ ਕਿਤੇ ਆਏ ਥੱਲੇ ਥੱਲੇ ਹੀ ਆ ਚਿੱਟਾ। ਲੈ ਆਹ ਫਿਰਦੇ ਭਾਪੇ ਵਾਲੇ, ਆ ਕੰਮ ਆ ਰਹੇ ਆ ਲੈ ਕਰੜਾ ਕੰਮ। ਪਾਪਾ ਕਹਿੰਦਾ ਮੈਂ ਨੈੱਟ ਛੱਡਣ ਲੱਗਿਆ, ਪਾਪਾ ਕਹਿੰਦਾ ਨੈੱਟ ਛੱਡ ਕੇ ਹਿਲਾ ਲੈਨੇ। ਤੇ ਆਹ ਦੇਖੋ ਤੁਸੀਂ ਨੈੱਟ ਆਪਾਂ ਨਹੀਂ ਹਿਲਦਾ, ਉਹ ਢਿੱਲਾ ਜ਼ਰੂਰ ਹੋ ਗਿਆ ਥੋੜਾ ਜਿਹਾ, ਕਿਉਂਕਿ ਉੱਧਰ ਗਿੱਟੀ ਲਾਉਣ ਵਾਲੀ ਉਹ ਖੂੰਜੇ 'ਚ। ਤਾੜ ਲਾ ਤਾੜਦਾ ਤਾੜਦਾ ਹੌਲੀ ਹੌਲੀ। ਉਹ ਵੇ ਜਾਲ ਚਲਾਉਣ ਲੱਗਿਆ ਹੈ। ਆ ਵੀ ਡਿੱਗਦੇ ਹੀ ਫਿਰਦੇ ਆ, ਬਾਹਰ ਛੱਡ ਲੈ ਨੈੱਟ ਜਾਂ ਸਾਰੇ ਬਾਹਰ ਖੋਲ ਦੇ, ਬਾਰੀਆਂ ਲਾ ਦੇ, ਬਾਰੀਆਂ ਪੇੜ ਦੇ। ਆਵੇ ਆਵੇ ਡਿੱਗਦੇ ਹੁੰਦੇ ਆ ਆਵੇ। ਆਪਣੇ ਵਾਲਾ ਵੀ ਕਿਤੇ ਆ ਜੇ ਨਾ ਇਹਨਾਂ ਨੂੰ ਵੇਖ ਵੂਖ ਕੇ ਤੇ ਚੰਗੀ ਗੱਲ ਹੀ ਆ। ਉਹ ਬਹਿ ਗਏ ਬਹਿ ਗਏ ਬਹਿ ਗਏ ਛਤਰੀ ਤੇ ਬਹਿ ਗਏ। ਦੋ ਤੇ ਕਾਲ ਕਾਂਤਰਾ ਤਿੰਨ ਚਾਰ ਪੰਜ ਪੰਜ ਛੇ ਆ ਭਾਪੇ ਦੇ। ਆਹ ਤਾਂ ਕਿਸੇ ਹੋਰ ਦਾ ਹੀ ਆ, ਝਾਲਰ ਜੀ ਵਾਲਾ। ਕਿਹੜਾ? ਹਾਂ ਕੀ ਕਹਿੰਦਾ? ਅੱਛਾ ਅੱਛਾ ਅੱਛਾ। ਆ ਮਾਹੌਲ ਬੜਾ ਗਾਟਰ ਟੋਗਾ ਤੁਹਾਡਾ ਹੋਵੇ, ਤੁਹਾਨੂੰ ਪਤਾ ਹੀ ਨਹੀਂ ਠੱਲ ਕਿਹੜੀ ਪਾਈ ਕਿਹੜੀ ਨਹੀਂ।
ਬੱਚੇ ਦੀ ਪਤਾ ਕਿ ਅੱਡੇ ਦੇ ਪੁਰਾਣੀ ਪੁੱਛ ਕੀਤੀ ਸੰਤਰੀ ਕਿਵੇਂ ਚੱਲਿਆ ਸੀ, ਵੱਜ ਗਏ ਗੱਲ ਕਰ। ਬਾਕੀ ਆ ਦੇਖ ਲਓ ਮੌਸਮ ਹੈ ਮਗਰਲੇ ਪਾਸੇ ਬੜਾ ਖਤਰਨਾਕ ਆ, ਦੇਖ ਲਓ ਹਨੇਰੀ ਚੱਲਦੀ ਲੈ। ਉਹ ਤੇ ਸੰਤਰੀ ਆ ਵੀ ਹਨਾ, ਮੈਂ ਤਾਂ ਇਹ ਆ ਕਦੇ ਆਸੇ ਪਾਸੇ ਗਾਹ ਨਾ ਲੰਘ ਜਾਵੇ। ਆਹ ਦੇਖ ਲੈ ਕਿਵੇਂ ਵਿਲਕਦਾ ਫਿਰਦਾ ਇੱਕ ਵਿਚਾਰਾ ਬੱਚਾ। ਉਹ ਆ ਗਏ, ਆ ਗਏ ਸਾਰੇ। ਆ ਤਿੰਨ ਉਹਤੇ ਬਹਿ ਗਏ, ਇੱਕ ਆ ਰਿਹਾ ਤੇ ਇੱਕ ਆ ਮਗਰ ਆਉਂਦਾ ਵੇ, ਇੱਕ ਆ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਇੱਕ ਆ ਗਿਆ ਪੂਛ ਵਾਲਾ। ਪਾਪੇ ਵਾਲਾ ਕਿੱਧਰ ਨਿਕਲ ਗਿਆ ਉਹਦੀ ਪੂਛ ਵਾਲਾ ਫੇਰ। ਬੜਾ ਤਕੜਾ ਵਿਊ ਆ ਹਨੇਰੀ ਵਾਲਾ, ਬੜਾ ਖਤਰਨਾਕ ਕੰਮ ਆ। ਹਲਦੀ ਦਾ ਵਿਚਾਰਾ ਦੂਜਾ ਤਾਂ ਲੈ ਗਿਆ ਮੇਰੇ ਹਿਸਾਬ ਨਾਲ ਅੱਗੇ ਟੱਪ ਗਿਆ ਬਾਰਡਰ। ਬਾਕੀ ਹੋ ਸਕਦਾ ਇੱਥੇ ਡਿੱਗਦਾ ਢਾਈਂਦਾ ਕਿਤੋਂ ਆ ਜਾਵੇ ਤਾਂ ਚੰਗੀ ਗੱਲ ਆ। ਹਜੇ ਮੀਂਹ ਨਹੀਂ ਇੰਨਾ ਪਿਆ, ਇੱਕ ਮਾੜੀ ਮੋਟੀ can money ਆ। ਦੇਖ ਲਓ ਸੁੱਕਾ ਹੀ ਆ ਨਾ ਬਾਕੀ ਤਾਂ। ਆ ਆਉਂਦਾ ਵਾਪੇ ਵਾਲਾ, ਆ ਜਾ, ਆ ਜਾ, ਆ ਜਾ, ਆ ਜਾ। ਆ ਗਿਆ ਇੱਕ ਚੱਕੀ ਛਤਰੀ। ਉਹ ਇੱਕ ਰਤਾ ਉਧਰ ਨੈਟ ਤੇ ਡਿੱਗ ਪਿਆ। ਔਖਾ ਹਨੇਰੀ ਪੈਰ ਪੱਟੀ ਤੋਂ ਹੀ ਆਉਂਦੀ ਹੈ, ਤਾਂ ਹੀ ਆਪਣਾ ਹਲਦੀ ਰਾਹ ਜਿਹਾ ਬੁੜਕਦਾ ਬਾਹਲਾ। ਆਹ ਦੇ, ਆਹ ਦੇ, ਆਹ ਦੇ, ਆਹ ਦੇਖੋ, ਆਹ ਦੇਖੋ, ਆਹ ਦੇ। ਨਾ ਵੀ, ਨਾ ਵੀ, ਨਾ ਵੀ ਬਹਿ ਜਾਂਦਾ। ਇਹ ਤਾਂ ਸਿਆਣਾ ਵਾ। ਮੈਂ ਬਾਕੀ ਰੱਸੀ ਨਾ ਛੋਟੀ ਕਰਤੀ ਹੋਈ ਥੋੜੀ ਜਿਹੀ, ਉਹ ਡੱਬੀ ਹੋਈ ਤੇ ਕੱਢ ਕੇ ਮੈਂ ਨਹੀਂ ਤਾਂ ਉਹ ਉੱਧਰ ਉੱਧਰ ਡਿੱਗਦੇ ਫਿਰਦੇ ਉਹਨਾਂ ਚ ਤਾਂ ਨਹੀਂ ਬਲੈਕ ਆ। ਉਹਦੇ ਆਉਂਦੇ ਡਿੱਗਦੇ ਬੋਰਡ ਤੇ, ਹੋ ਫਿਰਦੇ ਚਾਰ ਪੰਜ ਡਿੱਗਦੇ। ਮੇਰਾ ਤਾਂ ਹੁਣ ਜੀ ਨਹੀਂ ਲੱਗਦਾ ਯਾਰ, ਗਵਾਚ ਗਿਆ ਨਾ। ਉਹੀ ਇੱਕ ਲੱਗਾ ਸੀਗਾ ਤੇ ਉਹਦੇ ਨਾਲ ਹੀ ਕੰਮ ਹੋ ਗਿਆ ਵਿਚਾਰੇ ਨਾਲ। ਪਤਾ ਨਹੀਂ ਕਿੱਧਰ ਲੰਘ ਗਿਆ ਵਿਚਾਰਾ। ਆ ਜਾਵੇ ਤਾਂ ਚੰਗੀ ਗੱਲ ਆ, ਉਹਦੀ ਉਡੀਕ 'ਚ ਇੱਥੇ ਖੜੇ ਆ ਨਾ, ਤੁਹਾਨੂੰ ਦਿਖਾ ਦਿੰਨੇ ਬਾਕੀ। ਤੇ ਭਾਪੇ ਵਾਲੇ ਤਾਂ ਡਿੱਗਦੇ ਫਿਰਦੇ ਆ। ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਉਹ ਉਹਦੇ ਬੋਰਡ ਤੇ ਡਿੱਗਦੇ ਫਿਰਦੇ ਨਾ, ਉਹਨਾਂ 'ਚ ਕਹਿੰਦਾ ਮੈਂ। ਉਹ ਉਹਦੇ ਆਈ ਜਾਂਦੇ, ਆਈ ਜਾਂਦੇ। ਉਹ ਤਾਂ ਉਹਨਾਂ ਦੇ ਆ, ਪਰ ਉਹ ਜਿਹਨਾਂ ਦੇ ਜਾਲ ਨਹੀਂ ਲੱਗਿਆ ਤੇ ਵੀ ਕੇ ਉਹਨਾਂ ਦੇ ਉੱਥੇ ਡਿੱਗਦੇ ਫਿਰਦੇ। ਇਹਨਾਂ 'ਚ ਤਾਂ ਹੈ ਨਹੀਂਗਾ, ਇਹਨਾਂ ਕੁ ਤਾਂ ਮੈਨੂੰ ਪਤਾ। ਹੁਣ ਇੰਨੇ ਟਾਈਮ ਨੂੰ ਤਾਂ ਉਹ ਤਾਂ ਛਤਰੀ ਭੜਕਾਉਣੀ ਦਾ ਇੰਨਾ ਸੂਹਾ ਵਾ। ਦੇਖ ਲਓ ਬਲੈਕ ਹੀ ਆਪਣਾ। ਇੱਕ ਵਾਰੀ ਪਹਿਲਾਂ ਵੀ ਐਂ ਹੋ ਗਿਆ ਸੀ ਮੌਸਮ ਜਿਹਾ, ਮੈਂ ਲੱਗ ਗਿਆ ਭੜਕਾਉਣ ਛਤਰੀ, ਮੈਂ ਭੜਕਾਈ, ਮਿੰਟੋ ਮਿੰਟ ਹੀ ਆ ਗਿਆ। ਸਿਆਣਾ ਇਸ ਗੱਲੋਂ ਤਾਂ। ਲਓ ਜੀ ਮੀਂਹ ਆ ਗਿਆ। ਆਹ ਦੇਖ ਲਓ ਕਿੰਨਾ ਤੇਜ਼ ਲੈ ਹੋ ਗਿਆ ਕੰਮ ਖਰਾਬ ਇੱਧਰ ਤਾਂ। ਆਹ ਦੇ, ਇਹ ਆਹ ਦੇਖੋ ਕਣੀਆਂ ਪੈਣਗੀਆਂ, ਆਹ ਦੇ ਪਈ ਜਾਂਦੀਆਂ। ਆਹ ਦੇਖ, ਆਹ ਦੇ, ਆਹ ਦੇ, ਆਹ ਦੇ, ਆਹ ਦੇ। ਓਹੋ, ਮੈਨੂੰ ਤਾਂ ਲੱਗਦਾ ਬਸ ਗਿਆ ਬਲੈਕ ਹੀ ਅੱਜ ਤਾਂ, ਬਸ ਖਤਮ ਰਾਮ ਕਹਾਣੀ, ਨਾ ਹੀ ਰਹਿ ਗਿਆ ਪੱਲੇ ਆਪਣੇ ਤਾਂ, ਗਿਆ ਉਹ ਤਾਂ।
ਚਲੋ ਓਕੇ ਬਾਏ, ਹੋ ਗਿਆ ਇਹਦਾ ਤਾਂ ਕੰਮ ਜੀ ਬਲੈਕ ਹੀ ਇਹਦਾ। ਬਾਕੀ ਜੇ ਆ ਗਿਆ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਇਹ ਵੀਡੀਓ ਦਾ ਇੱਥੇ ਐਂਡ ਕਰ ਦਿੰਦੇ, ਬਾਏ ਵੀ ਸੋਹਣਿਓ।